ਆਹ ਸਾਰੀ ਸੰਗਤ ਦੁਆਰਾ ਉਹਨੇ ਗੱਡੀ ਕਿਹਨੂੰ ਦਿਖਾਈ ਪੁੱਛੋ ਆ ਗੱਡੀ ਕਹਿੰਦਾ ਮੈਂ ਬੈਠਾ ਸਾਹਮਣੇ ਪੂਰੀ ਸੰਗਤ ਇਹਨਾਂ ਦਾ ਬੇਟਾ ਹੋ ਗਿਆ, ਗੱਡੀ ਆਈ ਹੈ ਜੀ।
ਸਰ ਸਾਨੂੰ ਉਹਨੇ ਇੱਕ ਮਿੰਟ ਸਰ, ਸਾਨੂੰ ਉਹਨੇ
ਭਾਜੀ, ਸਾਡੇ ਅੱਖਾਂ ਦੇ ਮੂੰਹ ਮੌਤ ਗਈ ਹੈ ਭਾਜੀ।
ਇਹਨੇ ਮੇਰੇ ਘਰ ਵਾਲੇ ਲੱਤਾਂ ਤੋੜਤੀਆਂ, ਲੱਤਾਂ।
ਸਰ ਇਹਨੇ ਮੇਰੇ ਮੂੰਹ ਤੇ, ਇੱਕ ਮਿੰਟ ਸਰ, ਸਰ ਮੇਰੀ ਬੇਨਤੀ ਮੰਨ ਲਓ ਸਰ, ਸਰ ਮੇਰੀ ਬੇਨਤੀ ਮੰਨ ਲਓ।
Jagbani ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਅਸੀਂ ਗੁਰਦੁਆਰਾ ਸ਼੍ਰੀ ਦੁਖਨੀਵਾਰਨ ਸਾਹਿਬ ਦੇ ਬਾਹਰ ਮੌਜੂਦ ਹਾਂ, ਜਿੱਥੇ ਦੋ ਦੁਕਾਨਾਂ ਦੀ ਆਪਸੀ ਲੜਾਈ ਦੇ ਚੱਕਰ ਦੇ ਵਿੱਚ ਬਾਰਾਂ ਲੋਕ ਜਿਹੜੇ ਨੇ ਗੱਡੀ ਚੜਾ ਕੇ ਜ਼ਖਮੀ ਕਰ ਦਿੱਤੇ ਗਏ ਨੇ। ਇਸ ਵਕਤ ਅਸੀਂ ਗੁਰਦੁਆਰਾ ਸ਼੍ਰੀ ਦੁਖਨੀਵਾਰਨ ਸਾਹਿਬ ਦੇ ਬਾਹਰ ਮੌਜੂਦ ਹਾਂ, ਜਿੱਥੇ ਭਾਰੀ ਪੁਲਿਸ ਬਲ ਜਿਹੜਾ ਇਕੱਠਾ ਹੋਇਆ ਪਿਆ, ਉਰੇ ਸੰਗਤਾਂ ਜਿਹੜੀਆਂ ਇਕੱਠੀਆਂ ਹੋਈਆਂ ਪਈਆਂ ਨੇ। ਇੱਕ ਵਾਰ ਜਿਹੜੀ ਤਸਵੀਰਾਂ ਨੇ ਜਿਹੜੀਆਂ ਉਹ ਗੁਰਦੁਆਰਾ ਦੁਖਨੀਵਾਰਨ ਸਾਹਿਬ ਦੇ ਪਿਛਲੇ ਪਾਸੇ ਮਾਰਕੀਟ ਦੀਆਂ ਦਿਖਾ ਦਿੰਦੇ ਹਾਂ, ਜਿੱਥੇ ਲੋਕ ਇਕੱਠੇ ਹੋਏ ਨਜ਼ਰ ਆ ਰਹੇ ਨੇ। ਇੱਥੇ ਪੁਲਿਸ ਜਿਹੜੀ ਹੈ ਵੱਡੀ ਗਿਣਤੀ ਦੇ ਵਿੱਚ ਲੱਗੀ ਹੋਈ ਨਜ਼ਰ ਆ ਰਹੀ ਹੈ। ਦੂਜੇ ਪਾਸੇ ਜਿਹੜੀ ਇੱਕ ਗੱਡੀ ਸੀਗੀ, ਉਹ ਲੋਕਾਂ ਵੱਲੋਂ ਇੱਥੇ ਭੰਨੀ ਗਈ ਹੈ। ਦੋ ਦੁਕਾਨਦਾਰਾਂ ਦੀ ਜਿਹੜੀ ਆਪਸੀ ਲੜਾਈ ਦੇ ਚੱਕਰ ਦੇ ਵਿੱਚ ਇਹ ਸਾਰਾ ਹਾਦਸਾ ਵਾਪਰਿਆ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਲੋਕ ਇੱਥੇ ਇਕੱਠੇ ਹੋਏ ਪਏ ਨੇ, ਤਾਂ ਕਹਿ ਸਕਦੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਪੁਲਿਸ ਵੀ ਇੱਥੇ ਪਹੁੰਚੀ ਹੋਈ ਹੈ। ਤਸਵੀਰਾਂ ਜਿਹੜੀਆਂ ਨੇ ਇਹ ਤੁਹਾਨੂੰ ਦਿਖਾ ਰਹੇ ਹਾਂ ਕਿ ਗੁਰਦੁਆਰਾ ਸ਼੍ਰੀ ਦੁਖਨੀਵਾਰਨ ਸਾਹਿਬ ਦੇ ਜਿਹੜੀ ਇਹ ਮਾਰਕੀਟ ਹੈ ਪਿੱਛੇ, ਜਿੱਥੇ ਰੁਮਾਲਾ ਸਾਹਿਬ ਰੁਮਾਲ ਜਿਹੜੇ ਨੇ ਉਹ ਵਿਕਦੇ ਨੇ, ਤਾਂ ਉਹ ਇਹ ਮਾਰਕੀਟ ਹੈ। ਉਸ ਪਾਸੇ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਤੁਸੀਂ ਦੇਖ ਪਾ ਰਹੇ ਹੋ ਕਿ ਲੋਕ ਜਿਹੜੇ ਨੇ ਇੱਥੇ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਨੇ। ਆਖਿਰਕਾਰ ਹੋਇਆ ਕੀ ਹੈ, ਕਿ ਇਹ ਹਾਦਸਾ ਵਾਪਰਿਆ ਸਾਰਾ, ਉਹ ਜਾਣਨ ਦੀ ਕੋਸ਼ਿਸ਼ ਵੀ ਕਰਾਂਗੇ, ਲੇਕਿਨ ਤਸਵੀਰਾਂ ਜਿਹੜੀਆਂ ਨੇ ਉਹ ਤੁਸੀਂ ਦੇਖ ਪਾ ਰਹੇ ਹੋ ਕਿ ਆਖਿਰਕਾਰ ਹੋਇਆ ਕੀ ਸੀਗਾ। ਤਾਂ ਇਹ ਤਸਵੀਰਾਂ ਦੇਖੋ ਤੁਸੀਂ ਕਿ ਇੱਕ ਗੱਡੀ ਦਾ ਆਤੰਕ ਜਿਹੜਾ ਇੱਥੇ ਉਹ ਮਚਿਆ ਹੈ।
ਉਹ ਚੱਕਿਆ ਗੱਡੀ,
ਨਹੀਂ ਰਿਕਾਰਡਿੰਗ ਚੱਲ ਰਹੀ।
ਇਹਨੇ ਦੇਖਿਆ ਨਹੀਂ ਕਿ ਕੌਣ ਹੈ।
ਸੰਗਤ ਨੇ ਬਚਾਇਆ, ਸੰਗਤ ਨੇ ਇਹਨੂੰ।
ਤਾਂ ਤਸਵੀਰਾਂ ਦੇਖ ਰਹੇ ਹੋ ਕਿ ਇਸ ਪਾਸੇ ਜਿਹੜਾ ਕਾਫੀ ਹੰਗਾਮਾ ਜਿਹੜਾ ਹੋ ਰਿਹਾ। ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਹੋਇਆ ਕੀ ਹੋਇਆ ਸੀਗਾ, ਇਹ ਸਾਰਾ ਜਿਹੜਾ ਹਾਦਸਾ ਵਾਪਰਿਆ ਹੋ ਰਿਹਾ। ਗੱਡੀ ਵੀ ਟੁੱਟੀ ਹੋਈ ਨਜ਼ਰ ਆ ਰਹੀ ਹੈ।
ਮੇਰਾ ਭਰਾ ਦੁਕਾਨ ਬੰਦ ਕਰਕੇ ਜਾ ਰਿਹਾ ਸੀ ਆਪਣੇ ਫਰੈਂਡ ਨਾਲ, ਹੈ ਨਾ? ਕੁਝ ਵੀ ਨਹੀਂ ਹੋਇਆ, ਇਹਨੇ ਕੀ ਖੁੰਦਕ ਹੋਈ, ਕੁਝ ਨਹੀਂ ਹੋਇਆ, ਇਹਨੇ ਗੰਡਾਸਾ ਮਾਰਨ ਲੱਗ ਗਿਆ ਕਿ ਕਸਟਮਰ ਕਿਉਂ ਆ ਗਿਆ?
ਪਤਾ ਨਹੀਂ ਮੇਰੇ ਗਾਹਕ ਆਇਆ ਭਾਜੀ, ਗਾਹਕ ਗੰਡਾਸੇ ਭਾਜੀ, ਗੰਡਾਸੇ ਮਾਰੇ, ਇੱਟਾਂ ਮਾਰੀ। ਕਸਟਮਰ ਕਾ ਕਹਿੰਦਾ ਇੱਟਾਂ ਦੇ ਇੱਟਾਂ ਦੇ, ਇੱਟਾਂ ਦੇ ਇੱਟਾਂ।
ਤੁਸੀਂ ਇੰਜ ਚ- ਇੱਕ ਚੀਜ਼ ਚੈੱਕ ਕਰੋ, ਇੱਕ ਚੀਜ਼ ਚੈੱਕ ਕਰੋ, ਉਹਦਾ ਸਮਾਨ ਦੇਖ ਲਓ, ਸਾਡਾ ਸਮਾਨ ਦੇਖ ਲਓ। ਸਾਡਾ ਤਾਂ ਚੁੰਗਾ ਹੈ ਸਮਾਨ, ਮੇਰਾ ਪਿਓ ਅਪਾਹਿਜ ਹੈ, ਉਹਨੂੰ ਇਹ ਨਹੀਂ ਦਿਖਿਆ ਕਿ ਇਸ ਤੇ ਹਮਲਾ ਕਰਦਾ ਪਿਆ ਉਹ।
ਭਾਜੀ ਜਾਨ ਪਤਾ ਕਿਵੇਂ ਬਚਾਈ ਹੈ?
ਇਕਲੌਤਾ ਭਰਾ ਹੈ ਮੇਰਾ, ਇਕਲੌਤਾ ਭਰਾ ਹੈ ਮੇਰਾ, ਉਹਨੂੰ ਵੀ ਅੱਜ ਮਾਰਨ ਲੱਗਾ ਸੀ।
ਭੱਜ ਕੇ ਉੱਪਰ ਗਏ ਆ ਅਸੀਂ।
ਇਹ ਪੂਰਾ ਸਾਰਾ ਕੁਝ ਤੋੜਤਾ। ਮੇਰੇ ਪਿਓ ਨੇ ਇੱਕ ਇੱਕ ਪਾਈ ਕਰਕੇ ਬਣਾਈ ਸੀ ਦੁਕਾਨ, ਔਰ ਕੱਚ ਮਾਰ, ਇੱਕ ਕੱਚ ਤੋੜ ਕੇ ਮਾਰਨ ਲੱਗਾ ਸੀ, ਕੱਚ ਤੋੜ ਕੇ ਮਾਰਨ ਲੱਗਾ ਸੀ।
ਆ ਭਾਜੀ, ਆ ਦੇਖੋ ਮਾੜਾ, ਗੰਡਾਸੇ ਮਾਰੇ, ਕਿਰਪਾਨਾਂ ਮਾਰੀਆਂ, ਗੰਡਾਸੀਆਂ ਸਾਰਾ ਸਮਾਨ ਉਹਦਾ ਭਾਜੀ।
ਇਹ ਹੋਇਆ ਕੀ ਸੀਗਾ, ਲੜਾਈ ਕਿੱਥੋਂ ਸ਼ੁਰੂ ਹੁੰਦੀ ਹੈ, ਕੀ ਸੀਗਾ?
ਕੁਛ ਵੀ ਨਹੀਂ ਭਾਜੀ, ਕੁਛ ਵੀ ਨਹੀਂ ਹੋਇਆ। ਜਾ ਰਿਹਾ, ਕਹਿੰਦਾ ਗਾਹਕ ਤੇਰੋ ਗਾਹਕ ਆਂਦਾ, ਗਾਹਕ ਆਇਆ ਕਹਿੰਦਾ
ਸਰ ਇਹਦੀ ਦੁਕਾਨ 'ਤੇ ਗਾਹਕ ਆਏ, ਇਹਦੀ ਦੁਕਾਨ ਤੇ ਕੋਈ ਮੁੰਡਾ ਆਏ, ਅਸੀਂ ਹੁਣ ਮੇਰਾ ਭਰਾ ਹੈ, ਯਾਰ ਦੋਸਤ ਹੈ, ਅਠਾਰਾਂ ਵੀਹ ਸਾਲ ਸਾਡੀ ਪੁਰਾਣੀ ਯਾਰੀ ਹੈ, ਅਸੀਂ ਬੈਠੀਏ, ਗਾਹਕ ਆਏ, ਕੋਈ ਆਏ, ਇਹ ਇਹਨੂੰ ਕਹਿੰਦਾ ਮੈਂ ਤੇਰੀ ਦੁਕਾਨ ਤੇ ਮੁੰਡਾ ਨਹੀਂ ਚੜਨ ਦਾਂਗਾ, ਤੇਰੀ ਦੁਕਾਨ ਤੇ ਗਾਹਕ ਨਹੀਂ ਆਉਣ ਦਾਂਗਾ, ਤੈਨੂੰ ਇੱਥੇ ਬਹਿਣ ਨਹੀਂ ਦਾਂਗਾ ਕਿਸੇ ਨੂੰ। ਉੱਥੋਂ ਅੱਖਾਂ ਕੱਢੀ ਜਾ ਰਿਹਾ, ਇਹਨੂੰ ਕੱਢੀ ਜਾ ਰਿਹਾ, ਫਿਰ ਗਾਲਾਂ ਕੱਢਣ ਲੱਗ ਗਿਆ, ਤੂੰ ਫਲਾਣੇ ਦੀ ਔਲਾਦ ਹੈ, ਤੂੰ ਫਲਾਣੇ ਦੀ ਔਲਾਦ ਹੈ, ਤੂੰ ਢੀਮਕੇ ਦੀ ਔਲਾਦ ਹੈ।
ਪਤਾ ਨਹੀਂ ਕੀ ਹੋਇਆ ਵੀਰੇ ਇੱਕਦਮ। ਤੁਸੀਂ ਭਾਵੇਂ ਉਹਦਾ ਕੈਮਰਾ ਖੜਾਓ, ਉਹਦਾ ਕੈਮਰਾ ਖੜਾਓ। ਉਹਨੇ ਆਪਣੇ ਦੁਕਾਨ ਤੋਂ ਕੈਮਰਾ ਕਿਰਪਾਨਾਂ ਕੱਢੀਆਂ।
ਮੈਂ ਇਹਦੇ ਫਾਦਰ ਨੂੰ ਕਿਹਾ, ਮੈਂ ਇਹਦੇ ਫਾਦਰ ਨੂੰ ਕਿਹਾ, ਉਹ ਬੈਠੇ ਇਹਦੇ ਫਾਦਰ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਇਹਨੂੰ ਚੁੱਪ ਕਰਾ ਲਓ, ਬਦਤਮੀਜੀ ਬੋਲ ਰਿਹਾ, ਬਹੁਤ ਗਲਤ ਬੋਲ ਰਿਹਾ, ਉਹਦੀ ਮਾਂ ਬਾਰੇ ਭੈਣ ਬਾਰੇ ਗਲਤ ਬੋਲ ਰਿਹਾ ਵੀ ਮੈਂ ਇਹ ਕਰ ਦਾਂਗਾ, ਉਹ ਕਰ ਦਾਂਗਾ। ਉਹਨੇ ਉਹਨੂੰ ਕੁਝ ਨਹੀਂ ਕਿਹਾ, ਉਹ ਵੀ ਉਹਦੇ ਨਾਲ ਲੱਗ ਕੇ ਬੋਲਣ ਲੱਗ ਗਿਆ, ਕਹਿੰਦਾ ਤੂੰ ਕਰ, ਕਹਿੰਦਾ ਮੈਂ ਬੈਠਾ ਵਾਂ, ਕਹਿੰਦਾ ਜੋ ਕਰਨਾ ਕਰ ਦੇ, ਕਹਿੰਦਾ ਮਾਰ ਦੇ। ਉਸ ਤੋਂ ਬਾਅਦ ਉਹਨੂੰ ਛੇ ਇਹਨੇ ਦਿੱਤੀ ਆ ਤੇ ਪਿਓ ਨੇ, ਆਹ ਦੇਖੋ ਇੱਟਾਂ ਮਾਰ, ਸਾਰੀ ਦੁਕਾਨ ਤੋੜ, ਕੜੇ ਮਾਰ।
ਉਹ ਵੀਰੇ ਸਾਰਾ ਸਮਾਨ ਉਹਦਾ, ਉਹ ਕਿਰਪਾਨਾਂ, ਉਹ ਗੰਡਾਸਾ ਵੀ ਉਹਦਾ।
ਦੁਕਾਨ ਤੇ ਖੜੇ ਨੇ
ਉਹਦੀ ਹੈ, ਉਹਨੇ ਚੱਕ ਚੱਕ ਕੇ ਮਾਰਿਆ ਭਾਜੀ, ਇੱਟਾਂ ਉੱਧਰ ਮਾਰੀਆਂ, ਸ਼ੀਸ਼ੇ ਸਾਰੇ ਤੋੜੇ ਉਹਨੇ ਵੀਰੇ।
ਪੂਰੇ ਸੰਗਤ ਸਾਰੀ।
ਗੰਡਾਸੀ ਮਾਰ ਮਾਰ ਕੇ ਇਹਨੇ ਪਾਗਲ ਕਰਤਾ।
ਕੀ ਹੋਇਆ, ਕੀ ਹੁੰਦਾ ਕਿੱਥੋਂ ਸ਼ੁਰੂ, ਕਹਾਣੀ ਕਿੱਥੋਂ ਸ਼ੁਰੂ ਹੁੰਦੀ ਹੈ?
ਗੰਡਾਸਾ ਉਹਨੇ ਮਾਰਿਆ। ਮਾਰਿਆ, ਇਹ ਗੰਡਾਸਾ ਮੈਂ ਫੜਿਆ ਉਸ ਤੋਂ।
ਚੱਕ ਕੇ ਦਿਖਾਓ।
ਆਹ ਦੇਖ ਲਓ ਸਾਰਾ।
ਤਾਂ ਇਹ ਤਸਵੀਰ ਦੇਖੋ, ਇਹਨਾਂ ਦਾ ਕਹਿਣਾ ਹੈ ਕਿ ਇਸ ਪਾਸੇ ਤੋਂ ਜਿਹੜਾ ਹੈ ਦੁਕਾਨ ਦੇ ਵਿੱਚ ਇਹ ਗੰਡਾਸੇ ਦੇ ਨਾਲ ਹਮਲਾ ਕੀਤਾ ਜਾਂਦਾ ਹੈ। ਤਸਵੀਰ ਦੇਖੋ।
ਸੰਗਤ ਨੇ, ਸੰਗਤ ਖੜੀ ਸੀ, ਉਹਨਾਂ ਨੇ ਖੋਇਆ ਉਹਨੂੰ, ਫਿਰ ਚਲਾ ਗਿਆ ਵੀਰੇ ਉਹ ਜਾਨ ਤੋਂ।
ਹੈ ਕੌਣ ਹੈ ਉਹ? ਹੈ ਕੌਣ ਹੈ?
ਨਾਲ ਦਾ ਜੀ।
ਆਹ ਨਾਲ ਉਹਦੀ ਦੁਕਾਨ ਹੈ।
ਆਹ ਸੰਗਤ ਦਾ ਭਾਜੀ, ਉਹਨੂੰ ਪੁੱਛੋ ਗੱਡੀ ਕਿਵੇਂ
ਤੁਸੀਂ ਇਹ ਤਸਵੀਰ ਦੇਖੋ ਕਿ ਜਿਹੜਾ ਉਹ ਨੌਜਵਾਨ ਅੰਦਰ ਹੈ ਜਿਸਨੇ ਮਤਲਬ ਸਾਰਾ ਕਾਂਡ ਕੀਤਾ ਹੈ, ਮਤਲਬ
ਅੰਦਰ ਆ ਭਾਜੀ ਉਹ।
ਤਾਂ ਬਿਲਕੁਲ ਕਹਿ ਸਕਦੇ ਹਾਂ ਕਿ ਪੁਲਿਸ ਉਸ ਨੂੰ ਬਾਹਰ ਕੱਢੇਗੀ ਹੁਣ। ਤਾਂ ਦੇਖ ਸਕਦੇ ਹੋ ਕਿ ਤਸਵੀਰਾਂ, ਪੁਲਿਸ ਜਿਹੜੀ ਇੱਥੇ ਵੱਡੀ ਗਿਣਤੀ ਦੇ ਵਿੱਚ ਤੈਨਾਤ ਹੈ।
ਪੰਜ ਜਣਾਂ ਦੀ ਗੱਡੀ ਚੜਾਈ, ਮੇਰੇ ਜਿਹਦੇ ਲੱਤਾਂ ਟੁੱਟ ਗਿਆ, ਉਹ ਹੋਸ਼ 'ਚ ਨਹੀਂ ਹੈਗਾ ਬੰਦਾ ਅਜੇ। ਤੁਸੀਂ ਲੈ ਜਾਓ, ਸਾਨੂੰ ਇਨਸਾਫ ਮਿਲੇ। ਸਾਨੂੰ ਕਹਿ ਰਿਹਾ ਅਸੀਂ ਝਾੜੂ ਵਾਲੀ ਪਾਰਟੀ ਵਾਲੇ ਆ, ਅਸੀਂ ਛੱਡਾਂਗੇ ਨਹੀਂ।
ਹੈਗਾ ਉਹ ਲੱਤਾਂ ਟੁੱਟ
ਮੈਂ ਫਿਰ
ਤਾਂ ਇਹ ਤਸਵੀਰਾਂ ਦੇਖੋ ਕਿ ਪੁਲਿਸ ਜਿਹੜੀ ਹੈ ਉਹ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੀ ਹੋਈ ਹੈ। ਆਖਿਰਕਾਰ ਕਹਿ ਸਕਦੇ ਹਾਂ ਕਿ ਇਹ ਗੁਰਦੁਆਰੇ ਸ਼੍ਰੀ ਦੁਖਨੀਵਾਰਨ ਸਾਹਿਬ ਦੇ ਬਾਹਰ ਦੀ ਤਸਵੀਰ ਹੈ। ਤੁਸੀਂ ਦੇਖੋ ਕਿ ਇੱਥੇ ਦੁਕਾਨਦਾਰ ਨੇ ਜਿਹੜੇ ਉਹਨਾਂ ਦੇ ਕੱਪੜੇ ਫਟੇ ਹੋਏ ਨਜ਼ਰ ਆ ਰਹੇ ਨੇ। ਇੱਥੇ ਜਿਹੜਾ ਕਹਿ ਸਕਦੇ ਹਾਂ ਵੱਡਾ ਹੰਗਾਮਾ ਜਿਹੜਾ ਉਹ ਨਜ਼ਰ ਆ ਰਿਹਾ ਹੈ।
ਕਹਿੰਦਾ ਇੱਕ ਫੋਨ ਕਰਵਾਵਾਂਗਾ ਕੋਈ ਪੁਲਿਸ, ਕਹਿੰਦਾ ਜਿਹਨੂੰ ਬੁਲਾ, ਅਸੀਂ ਫੋਨ ਕੀਤੇ ਨੇ ਪੁਲਿਸ ਨੂੰ, ਅਸੀਂ ਬੁਲਾਇਆ ਹੈ। ਕਹਿੰਦਾ ਜਿਹਨੂੰ ਬੁਲਾਣਾ ਬੁਲਾਣਾ, ਇੱਕ ਕੋਈ ਮੇਰਾ ਕੁਝ ਨਹੀਂ ਕਹਿੰਦਾ ਖੜ ਸਕਦਾ ਸਾਹਮਣੇ ਖੜ ਕੇ, ਕਹਿੰਦਾ ਮਰਵਾਦਾ ਤੈਨੂੰ। ਇਹਨੂੰ ਵੀ ਕਿਹਾ, ਮੈਨੂੰ ਵੀ ਕਿਹਾ, ਸਾਰੀ ਸੰਗਤ ਗਵਾਹ ਹੈ, ਜਿਹਨੂੰ ਮਰਜ਼ੀ ਪੁੱਛ ਲਓ, ਆਹ ਪੁੱਛ ਲਓ ਭਾਜੀ, ਦੱਸੋ।
ਇਹ ਮੈਂ ਉਹਦੇ ਤੋਂ ਗਾਹ ਫੜੀ ਹੈ ਜੀ, ਕਿਰਚ ਕਿਰਚ ਦੇ ਮਾਰਨ ਲਗਾ ਦੀ ਮੱਥੇ ਦੇ।
ਕਿਵੇਂ ਭੱਜਿਆ ਭਾਜੀ ਮੈਂ, ਕਿਵੇਂ
ਇਹ ਭੱਜੇ, ਭੱਜ ਕੇ ਅੰਦਰ ਵੜ ਗਿਆ, ਫਿਰ ਉਹਨੇ ਕੜੇ ਚੱਕ ਕੇ ਦੇ ਮੂੰਹ ਤੇ ਮਾਰੇ ਜੀ। ਆਹ ਦੇਖੋ, ਆਹ ਦੇਖੋ, ਕੱਪੜੇ ਫਟੇ ਪਏ ਨੇ।
ਇਹ ਗੁਰਦੁਆਰੇ ਨੌਕਰੀ ਕਰਦਾ ਹੈ ਬੰਦਾ, ਇਹ ਗੁਰਦੁਆਰੇ ਕਰਦਾ ਦੁਕਾਨ ਹੈ। ਕਿਸ ਬੇਸ ਤੇ ਇਹਨਾਂ ਨੂੰ ਗੁਰਦੁਆਰੇ ਨੌਕਰੀਆਂ ਮਿਲੀਆਂ ਪਈਆਂ ਨੇ? ਇਹ ਨਸ਼ੇ ਹੈ ਜੀ?
ਕਿੰਨੇ ਜਣੇ ਸੀਗੇ ਉਹ? ਕਿੰਨੇ ਜਣੇ ਸੀਗੇ?
ਤਿੰਨ ਜਣੇ ਸੀ, ਇੱਕ ਉਹ ਵੀ ਸੀਗਾ ਇਹਦਾ ਨੌਕਰ, ਭਜਾਤਾ ਇਹਨੇ ਉਹਨੂੰ।
ਠੀਕ ਹੈ, ਆਪ ਭਾਈ ਸ਼ਹਿ ਦੇ ਰਹੇ ਉਹਨੂੰ।
ਇਹ ਕੱਪੜੇ ਸਾਰੇ ਉਹਨਾਂ ਨੇ ਫਾੜੇ ਨੇ?
ਮੈਂ ਭ- ਭੱਜਿਆ, ਮੈਂ ਛੁਡਾ ਰਿਹਾ।
ਅਸੀਂ ਨਹੀਂ ਕਹਿੰਦੇ ਜੀ, ਸਾਰੀ ਸੰਗਤ ਨੂੰ ਪੁੱਛ ਲਓ ਜੀ।
ਨਾ ਜੇ ਨਾਗਣੀ ਨਾ ਪੜਦਾ ਇਹਦਾ ਸਿਰ ਉਹਦੀ ਛਾਤੀ
ਭਾਜੀ ਉਹ ਗੱਡੀ ਉਹਨੇ ਭਜਾਈ ਹੈ ਜਿਹੜੀ ਗੱਡੀ ਫਿਲਮ ਤੇ ਭਾਈ, ਤੁਸੀਂ ਉਰੇ ਖੜੇ ਸੀ, ਸੰਗਤ ਹੈ ਭਾਜੀ, ਇਹ ਮੱਥਾ ਟੇਕਿਆ ਭਾਈ, ਉਹਨੇ ਕੀ ਕੀਤਾ ਦੱਸੋ?
ਮੈਨੂੰ ਪਾਰ ਦਿੰਦਾ ਉਹ ਜੇ ਮੈਨੂੰ ਨਾ ਫੜਦਾ
ਮੇਰੇ ਯਾਰ ਦੇਖ, ਮੈਂ ਇਹ ਫਸਟ ਟਾਈਮ ਆਈ ਗੱਲ, ਉਹਨੇ ਪਹਿਲਾਂ ਥਰੋ ਮਾਰੇ ਅੰਦਰ ਇੱਟਾਂ ਦੇ, ਇੱਟਾਂ ਦੇ ਮਾਰ ਕੇ ਥਰੋ, ਕਿਰਪਾਨਾਂ ਮਾਰੀਆਂ, ਫਿਰ ਉਹ ਗੱਡੀ ਲੈ ਕੇ ਆਇਆ ਇਧਰੋਂ, ਗੱਡੀ ਲੈ ਕੇ ਤੇ ਉਹ ਗੱਡੀ ਇਹੋ ਜੀ ਐ ਘੁਮਾਈ ਚਾਰੇ ਪਾਸੇ, ਸਾਰੇ ਗਵਾਹ ਨੇ, ਵੈਸੇ ਸਾਰਾ ਗੁਰਦੁਆਰਾ ਹੀ ਗਵਾਹ ਹੈ ਵੀਰੇ, ਸਾਰਿਆਂ ਨੇ ਆਪਣੀ ਭੱਜ ਕੇ ਜਾਨ ਬਚਾਈ। ਠੀਕ ਹੈ, ਇਹ ਬ੍ਰਦਰ ਦਾ ਉਹਨੇ ਕੱਪੜੇ ਕੁਪੜੇ ਪਹਿਲਾਂ ਸਾਰਾ ਕੁਝ ਕਰਕੇ ਫਿਰ ਗੱਡੀ ਲਿਆ ਕੇ ਫਿਰ ਗੱਡੀ ਨਾਲ ਨੁਕਸਾਨ ਕਰਿਆ ਇਹਨਾਂ ਦਾ ਸਾਰਾ।
ਇਹ ਤੁਹਾਡੇ ਬੇਟੇ ਦੀ ਲੱਤਾਂ ਤੋੜੀਆਂ ਨੇ?
ਗਿਰਿਆ ਭਾਜੀ।
ਮੈਂ ਵੀ ਗਿਆ, ਦੇਖੋ ਮੈਂ ਮੈਂ ਤਾਂ ਬਹੁਤ ਬੁਰਾ ਬੱਚਿਆ ਜੀ, ਮੈਂ ਤਾਂ ਲੱਤ ਉੱਪਰ ਚੜ੍ਹਦੀ ਗੱਡੀ ਜੀ।
ਕਿੱਦਾਂ ਕਿੱਦਾਂ ਹੋਇਆ ਸੀਗਾ? ਕੀ ਕਰ ਰਹੇ ਸੀ ਤੁਸੀਂ ਉਸ ਸਮੇਂ ਜਦੋਂ
ਮੈਂ ਤਾਂ ਜਦੋਂ ਆਇਆ ਤੇ ਗੱਡੀ ਆ ਘੁਮਾਤੀ ਨੇ, ਇਹ ਗੱਡੀ ਘੁਮਾਈ, ਮੈਂ ਇੱਧਰ ਭੱਜਿਆ, ਮੈਂ ਉਹਦੇ ਥੱਲੇ ਆ ਗਿਆ ਗੱਡੀ ਦੇ ਜੀ। ਹਾਂ, ਤੇ ਬੇਟਾ ਮੇਰੇ ਉੱਥੇ ਉਹ ਸਾਹਮਣੇ ਲਾਇਆ ਜੀ, ਪਿੱਛੇ ਠਾਹ ਮਾਰੀ, ਵਿੱਚ ਲੈ ਗਏ ਜੀ।
ਤੇ ਬਈ ਇਹ ਜਿਸ ਤਰ੍ਹਾਂ ਬਈ ਜਿਸ ਤਰ੍ਹਾਂ ਪਹਿਲਾਂ ਪਹਿਲਾਂ ਕੀਤਾ ਕੀ ਸੀਗਾ ਉਹਨਾਂ ਨੇ ਆਂਦੇ ਸਾਰ?
ਆਈ ਰਹਿਣ ਦੇ।
ਕਿੱਥੋਂ ਗੱਲ ਸ਼ੁਰੂ ਹੋਈ ਸੀਗੀ? ਲੱਗਾ ਕੱਲ
ਮੈਂ ਹੁਣੇ ਪਹਿਲਾਂ ਵੀ ਉਹੀ ਦੱਸ ਚੁੱਕਿਆ ਵਾਂ ਵੀ ਇਹ ਸਾਡੇ ਭਰਾ ਦੀ ਦੁਕਾਨ ਹੈ, ਅਸੀਂ ਇੱਥੇ ਬੈਠਦੇ ਵੀ ਆ, ਅਸੀਂ ਆਪਣਾ ਜਿਵੇਂ ਮਰਜ਼ੀ ਬੈਠ।
ਕੋਈ ਬੋਲਚਾਲ ਵੀ ਹੋਈ ਹੈ ਇਸ ਤੋਂ ਪਹਿਲਾਂ?
ਕੋਈ ਬੋਲਚਾਲ ਨਹੀਂ ਹੋਈ ਤੇ ਉੱਥੋਂ ਦੀ ਸਿਰਫ ਇਹਦੀ ਦੁਕਾਨ ਤੇ ਜਿਵੇਂ ਗਾਹਕ ਆਂਦਾ ਹੈ, ਇਹਦੀ ਦੁਕਾਨ ਤੇ ਗਾਹਕ ਆਵੇ, ਕੋਈ ਆਵੇ, ਉਹਨੂੰ ਇਹਨੂੰ ਕਹੇਗਾ ਤੇਰੀ ਦੁਕਾਨ ਤੇ ਗਾਹਕ ਆਏਗਾ, ਉਹਨੂੰ ਵਾਜਾਂ ਮਾਰਨ ਲੱਗ ਜਾਏਗਾ, ਇਹ ਗੰਦਾ ਸਮਾਨ ਵੇਚਦਾ ਹੈ, ਇਹ ਹੈ, ਉਹ ਹੈ। ਫਿਰ ਅਸੀਂ ਆ ਕੇ ਖੜਾਂਗੇ, ਇਹਨੂੰ ਕਹਿੰਦਾ ਤੇਰੀ ਦੁਕਾਨ ਤੇ ਕੋਈ ਮੁੰਡਾ ਨਹੀਂ ਚੜਨ ਦਵਾਂਗਾ, ਕੁਝ ਨਹੀਂ ਕਰਨ ਦਾਂਗਾ, ਤੂੰ ਇੱਥੇ ਕਿਵੇਂ ਬਿਠਾ ਲੇਗਾ ਕਿਸੇ ਨੂੰ? ਕਹਿੰਦਾ ਕਬਜ਼ਾ ਕਰ ਲਈਏ, ਕਹਿੰਦਾ ਜੇ ਚਾਹੀਏ ਤੇਰੀ ਦੁਕਾਨ ਤੇ ਅੱਜ।
ਹੁਣ ਪੁਲਿਸ ਕੀ ਕਹਿੰਦੀ ਹੈ?
ਪੁਲਿਸ ਨੇ ਹਲੇ ਉਹਨੂੰ ਅੰਦਰ ਹੀ ਹੈ ਜੀ, ਬਾਹਰ ਲੈ ਕੇ ਆਣਾ ਜੀ। ਪੁਲਿਸ ਸਾਨੂੰ ਵਿਸ਼ਵਾਸ ਤਾਂ ਦਵਾ ਰਹੀ ਹੈ ਵੀ ਅਸੀਂ ਹਾਂ ਵੀ ਤੁਹਾਡੇ ਹੱਕ 'ਚ ਪੂਰਾ ਕਰਵਾਵਾਂਗੇ। ਬਾਕੀ ਇਹ ਹੁਣ ਬਾਅਦ 'ਚ ਦੇਖਾਂਗੇ ਵੀ ਕੀ ਹੁੰਦਾ ਹੈ।
ਭਾਈ ਉਹ ਬੰਦਾ ਹੋਸ਼ 'ਚ ਨਹੀਂ ਹੈਗਾ ਜਿਹੜਾ ਰਜਿੰਦਰ ਆ ਗਿਆ, ਹੋਸ਼ ਉਹਨੂੰ ਕੁਝ ਹੋ ਗਿਆ।
ਉਹਨੇ ਉਹਨ-
ਇਹਨੂੰ ਭਾਈ ਦੋ ਤਾਂ ਮੇਰੇ ਸਾਹਮਣੇ ਆ, ਬਾਕੀ ਪਤਾ ਨਹੀਂ।
ਕਿੰਨੇ ਜਣੇ ਜ਼ਖਮੀ ਨੇ?
ਮੇਰਾ ਇੱਕ ਜਿਹੜਾ ਸੀ ਉਹਦਾ ਜੀਜਾ ਸੀ ਜਿਹੜਾ ਮੈਨੂੰ ਬਚਾਉਂਦਾ ਬਚਾਉਂਦਾ ਭੱਜਿਆ।
ਚਾਰ ਜਣੇ ਆ ਜੀ। ਆ ਦੇਖੋ ਤੁਸੀਂ ਇੱਥੇ ਕਿ ਦੁਕਾਨਦਾਰ ਜਿਹੜੇ ਨੇ ਉਹ ਕੱਪੜੇ ਫਟਿਆਂ ਦੇ ਵਿੱਚ ਇੱਥੇ ਵਿਰੋਧ ਕਰ ਰਹੇ ਨੇ। ਦੂਜੇ ਪਾਸੇ ਦੇਖੋ ਤੁਸੀਂ ਕਿ ਪੁਲਿਸ ਇੱਥੇ ਪਹੁੰਚੀ ਹੋਈ ਹੈ ਵੱਡੀ ਗਿਣਤੀ ਦੇ ਵਿੱਚ, ਤਾਂ ਜਿਸ ਵੱਲੋਂ ਇਹ ਸਾਰਾ ਕੀ ਕਾਰਾ ਕੀਤਾ ਗਿਆ ਉਸ ਨੂੰ ਬਾਹਰ ਕੱਢਿਆ ਜਾਵੇਗਾ, ਉਸ ਨੂੰ ਗੱਡੀ ਦੇ ਵਿੱਚ ਬਿਠਾ ਕੇ ਇੱਥੋਂ ਦੀ ਲਿਜਾਇਆ ਜਾਵੇਗਾ। ਤਾਂ ਤਸਵੀਰਾਂ ਜਿਹੜੀਆਂ ਨੇ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਜਿਹੜੀ ਇੱਥੇ ਨਜ਼ਰ ਆ ਰਹੀ ਹੈ। ਤਾਂ ਕਹਿ ਸਕਦੇ ਹਾਂ ਪੁਲਿਸ ਸੁਰੱਖਿਆ ਦੇ ਵਿੱਚ ਉਸ ਵਿਅਕਤੀ ਨੂੰ ਜਿਹੜਾ ਇੱਥੋਂ ਦੀ ਬਾਹਰ ਕੱਢ ਕੇ ਕਹਿ ਸਕਦੇ ਹਾਂ ਥਾਣੇ ਲਿਜਾਇਆ ਜਾ ਰਿਹਾ। ਤਾਂ ਇਹ ਤਸਵੀਰਾਂ ਦੇਖ ਪਾ ਰਹੇ ਹੋ ਤੁਸੀਂ ਕਿ ਜਿਹੜਾ ਪਟਿਆਲਾ ਦੇ ਗੁਰਦੁਆਰਾ ਸ਼੍ਰੀ ਦੁਖਨੀਵਾਰਨ ਸਾਹਿਬ ਦੇ ਜਿਹੜੀ ਮਾਰਕੀਟ ਹੈ ਉੱਥੇ ਦੀਆਂ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇੱਥੇ ਵੱਡੀ ਗਿਣਤੀ 'ਚ ਪੁਲਿਸ ਪਹੁੰਚੀ ਹੋਈ ਹੈ। ਤਾਂ ਕਹਿ ਸਕਦੇ ਹਾਂ ਕਿ ਦੋ ਦੁਕਾਨਦਾਰਾਂ ਦੀ ਆਪਸੀ ਲੜਾਈ ਦੇ ਚੱਕਰ ਦੇ ਵਿੱਚ ਕਹਿ ਸਕਦੇ ਹਾਂ ਕਈ ਲੋਕ ਜਿਹੜੇ ਨੇ ਇਸ ਵਿੱਚ ਜ਼ਖਮੀ ਹੋਏ ਨੇ। ਪਹਿਲਾਂ ਇੱਟਾਂ ਰੋੜਿਆਂ ਦੇ ਨਾਲ ਦੂਜੀ ਦੁਕਾਨ ਦੇ ਉੱਪਰ ਇਸ ਦੁਕਾਨ ਦੇ ਜਿਹੜੇ ਨੌਜਵਾਨ ਵੱਲੋਂ ਹਮਲਾ ਕੀਤਾ ਜਾਂਦਾ ਆਪਣੇ ਸਾਥੀਆਂ ਦੇ ਨਾਲ ਮਿਲ ਕੇ, ਤਾਂ ਉਸ ਤੋਂ ਬਾਅਦ ਕਹਿ ਸਕਦੇ ਹਾਂ ਜਿਹੜੀ ਬਲੈਰੋ ਗੱਡੀ ਸੀਗੀ ਜਿਹੜੀ ਟੁੱਟੀ ਹੋਈ ਨਜ਼ਰ ਆ ਰਹੀ ਸੀਗੀ, ਤਾਂ ਉਸ ਦੇ ਨਾਲ ਉਸ ਨੂੰ ਇਸ ਗੁਰਦੁਆਰਾ ਸਾਹਿਬ ਦੇ ਬਾਹਰ ਜਿਹੜਾ ਘੁਮਾਇਆ ਜਾਂਦਾ ਹੈ ਤੇਜ਼ ਰਫ਼ਤਾਰ ਦੇ ਨਾਲ, ਜਿਸ ਵਿੱਚ ਕਈ ਲੋਕ ਜ਼ਖਮੀ ਹੋਏ ਨੇ। ਤਾਂ ਕਹਿ ਸਕਦੇ ਹਾਂ ਹੁਣ ਪੁਲਿਸ ਜਿਹੜੀ ਇੱਥੇ ਮੌਜੂਦ ਹੈ, ਪੁਲਿਸ ਜਿਹੜੀ ਉਸ ਨੌਜਵਾਨ ਨੂੰ ਇੱਥੋਂ ਦੀ ਕੱਢ ਕੇ ਲੈ ਕੇ ਜਾਵੇਗੀ। ਤਾਂ ਉਸ ਤੋਂ ਪਹਿਲਾਂ ਦੀਆਂ ਇਹ ਤਸਵੀਰਾਂ ਦੇਖੋ ਤੁਸੀਂ ਕਿ ਕਿਸ ਤਰ੍ਹਾਂ ਜਿਹੜੀ ਪੁਲਿਸ ਜਿਹੜੀ ਇੱਥੇ ਪਹੁੰਚੀ ਹੋਈ ਹੈ ਤਾਂ ਉਸ ਨੌਜਵਾਨ ਨੂੰ ਇੱਥੋਂ ਦੀ ਲਿਜਾਇਆ ਜਾਵੇਗਾ। ਤਾਂ ਇਹ ਤਸਵੀਰ ਹੈ, ਇਹ ਤਸਵੀਰ ਜਿਹੜੀ ਹੈ ਗੁਰਦੁਆਰਾ ਸ਼੍ਰੀ ਦੁਖਨੀਵਾਰਨ ਸਾਹਿਬ ਦੇ ਬਾਹਰ ਦੀ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਪੁਲਿਸ ਪਹੁੰਚੀ ਹੋਈ ਹੈ। ਪੁਲਿਸ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਇਸ ਦੁਕਾਨ ਦੇ ਜਿਹੜੇ ਨੌਜਵਾਨ ਵੱਲੋਂ ਜਿਹੜਾ ਇਹ ਸਾਰਾ ਹਾਦਸਾ ਹੈ ਉਹ ਕੀਤਾ ਗਿਆ ਹੈ। ਤਾਂ ਕਈ ਲੋਕ ਜਿਹੜੇ ਇਸ ਗੱਡੀ ਦੇ ਵਿੱਚ ਜ਼ਖਮੀ ਹੋਏ ਨੇ, ਇਸ ਗੱਡੀ ਦੇ ਨਾਲ ਚੜਨ ਦੇ ਨਾਲ ਜ਼ਖਮੀ ਹੋਏ ਨੇ। ਸਰ ਹੋਇਆ ਕੀ ਹੈ? ਤਾਂ ਇਹ ਦੇਖੋ ਕਿ ਇਹ ਸਾਰਾ ਇਸ ਨੌਜਵਾਨ ਦੇ ਵੱਲੋਂ ਜਿਹੜਾ ਕਾਰਾ ਕੀਤਾ ਗਿਆ ਸੀਗਾ ਤਾਂ ਉਸ ਨੂੰ ਲੈ ਕੇ ਜਾਇਆ ਜਾ ਰਿਹਾ। ਤਾਂ ਹੁਣ ਕਹਿ ਸਕਦੇ ਹਾਂ ਕਿ ਪੁਲਿਸ ਜਿਹੜੀ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਹੋਈ ਹੈ। ਤਾਂ ਇਹ ਤਸਵੀਰ ਦੇਖੋ ਕਿ ਤੁਸੀਂ ਇੱਥੇ ਜਿਹੜਾ ਪੁਲਿਸ ਜਿਹੜੀ ਹੈ ਹੁਣ ਆਪਣੀ ਸੁਰੱਖਿਆ ਦੇ ਵਿੱਚ ਜਿਹੜੀ ਇਸ ਨੌਜਵਾਨ ਨੂੰ ਲੈ ਕੇ ਜਾ ਰਹੀ ਹੈ। ਤਾਂ ਕਹਿ ਸਕਦੇ ਹਾਂ ਹੁਣ ਵੱਡੀ ਗਿਣਤੀ ਦੇ ਵਿੱਚ ਪੁਲਿਸ ਜਿਹੜੀ ਇੱਥੇ ਹਾਲੇ ਵੀ ਮੌਜੂਦ ਨਜ਼ਰ ਆ ਰਹੀ ਹੈ। ਤਾਂ ਇਹ ਤਸਵੀਰ ਦੇਖੋ ਤੁਸੀਂ ਕਿ ਇਹ ਪਟਿਆਲਾ ਦੇ ਗੁਰਦੁਆਰਾ ਸ਼੍ਰੀ ਦੁਖਨੀਵਾਰਨ ਸਾਹਿਬ ਦੇ ਤਸਵੀਰ ਹੈ, ਜਿਹੜੀ ਬਾਹਰ ਦੀ ਤਸਵੀਰ ਹੈ, ਮਾਰਕੀਟ ਦੀ ਤਸਵੀਰ ਹੈ। ਇਸੀ ਦੁਕਾਨ ਦੇ ਜਿਹੜਾ ਇੱਕ ਨੌਜਵਾਨ ਦੀ ਤਰਫ ਤੋਂ ਇਹ ਸਾਰਾ ਕਾਰਾ ਜਿਹੜਾ ਇੱਥੇ ਕੀਤਾ ਗਿਆ ਹੈ। ਤਾਂ ਕਹਿ ਸਕਦੇ ਹਾਂ ਕਿ ਵੱਡੀ ਜਿਹੜੀ ਲੜਾਈ ਜਿਹੜੀ ਇੱਥੇ ਛਿੜੀ ਸੀਗੀ, ਜਿਸ ਤੋਂ ਬਾਅਦ ਕਹਿ ਸਕਦੇ ਹਾਂ ਕਿ ਇਹ ਤਸਵੀਰ ਦੇਖੋ ਕਿ ਨੌਜਵਾਨ ਜਿਹੜੇ ਜ਼ਖਮੀ ਹੋਏ ਨੇ ਇਸ ਵਿੱਚ, ਤਾਂ ਉਹਨਾਂ ਨੂੰ ਰਜਿੰਦਰਾ ਲੈ ਕੇ ਜਾਇਆ ਗਿਆ। ਤਾਂ ਇਹ ਤਸਵੀਰਾਂ ਦੇਖੋ ਕਿ ਇਹਨਾਂ ਦੇ ਕੱਪੜੇ ਜਿਹੜੇ ਨੇ ਫਟੇ ਹੋਏ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਦੇਖੋ ਤੁਸੀਂ।
ਕੋਈ ਬੱਚਾ ਨਹੀਂ ਛੱਡਿਆ, ਕੁਝ ਨਹੀਂ ਛੱਡਿਆ ਭਈ, ਇਹ ਦੁਕਾਨ ਨਹੀਂ ਖੁੱਲਣੀ ਚਾਹੀਦੀ ਸ਼ਰੇਆਮ।
ਇੱਕ ਵਾਰ ਜਾ ਕੇ ਮੇਰੇ ਘਰ ਵਾਲੇ ਰਜਿੰਦਰਾ ਚੱਲੋ, ਮੇਰਾ ਘਰ ਵਾਲਾ ਬਿਲਕੁਲ ਹੋਇਆ।
ਦੇਖ ਕੇ ਉਹ ਉਹ ਫੋਟੋ ਲੱਗੀ ਭਾਈ ਉੱਪਰੋਂ ਬੰਦੇ ਦੀ।
ਬਦਮਾਸ਼ ਬੰਦਾ ਆਪਣੇ ਪਤੀ ਕਿਤੇ ਫੋਟੋ
ਮੇਰਾ ਘਰ ਵਾਲਾ ਐਡਮਿਟ ਹੈ ਰਜਿੰਦਰਾ ਚ, ਇੱਕ ਵਾਰੀ ਸਾਰੇ ਚਲੋ, ਉਹਨੂੰ ਕੁਝ ਹੋ ਗਿਆ ਨਾ, ਮੈਂ ਤਾਂ ਨਹੀਂ ਛੱਡਾਂਗੀ ਉਹਨੂੰ।
ਉਹਨਾਂ ਨੂੰ ਕੀ ਹੋਇਆ?
ਉਹਨੇ ਦੋ ਗੱਡੀ ਚੜਾ ਤੇ ਦੋਨਾਂ ਲੱਤਾਂ ਤੇ।
ਉਹ ਸੀਰੀਅਸ ਹਾਲਤ ਨੇ, ਚਾਰ ਪੰਜ ਬੰਦੇ ਨੇ, ਹਾਲੇ ਸਾਨੂੰ ਕਨਫਰਮ ਨਹੀਂ ਹੈ ਕਿੰਨੇ ਨੇ।
ਸਾਡੇ ਸਾਹਮਣੇ ਦੋ ਤਿੰਨ ਨੇ।
ਇਹ ਸਾਨੂੰ ਹਾਲੇ ਸੰਗਤ ਹੀ ਦੱਸ ਰਹੀ ਹੈ, ਕੋਈ ਛੇ ਕਹਿ ਰਿਹਾ, ਕੋਈ ਪੰਜ ਕਹਿ ਰਿਹਾ, ਕੋਈ ਅੱਠ ਕਹਿ ਰਿਹਾ।
ਵੀਡੀਓ ਆਈ ਹੈ ਵੀ ਜਿਹੜੇ ਐਡਮਿਟ ਨੇ ਤੇ ਦੋ ਬੰਦੇ ਤਾਂ ਉੱਥੇ ਸੀਰੀਅਸ ਦੱਸੇ ਜਾ ਰਹੇ ਨੇ, ਜਿਹੜੇ ਸਾਨੂੰ ਅਸੀਂ ਇਨਫੋਰਮੇਸ਼ਨ ਲੈ ਰਹੇ ਹਾਂ ਉੱਥੋਂ ਫੋਨ ਤੋਂ। ਦੋ ਬੰਦੇ ਆ ਬਹੁਤ ਜ਼ਿਆਦਾ ਸੀਰੀਅਸ ਦੱਸੇ ਜਾ ਰਹੇ ਨੇ। ਇੱਕ ਬੰਦੇ ਨੇ ਸਾਨੂੰ ਪਤਾ ਚੱਲਿਆ ਵੀ ਇੱਥੋਂ ਹੀ ਵੀ ਆ ਜਿਹੜਾ ਬੋਰਡ ਹੈ ਨਾ, ਬੋਰਡ ਦੇ ਵਿੱਚੋਂ ਹੀ ਘੜੀਸ ਤੇ ਗੱਡੀ ਨਾਲ ਲੈ ਕੇ ਗਿਆ। ਸਾਡੇ ਕੋਲ ਸਾਰੀਆਂ ਵੀਡੀਓ ਵੀ ਪਈਆਂ ਨੇ, ਸਾਡੇ ਕੋਲ ਚੀਜ਼ਾਂ ਸਾਰੀਆਂ ਵੀਡੀਓ ਵੀ ਪਈਆਂ। ਸਾਨੂੰ ਇੰਨਾ ਡਾਊਟ ਹੈ ਵੀ ਅਸੀਂ ਕਹਿ ਸਕਦੇ ਹਾਂ ਵੀ ਉਹਨੇ ਕੋਈ ਐਸਾ ਨਸ਼ਾ ਕੀਤਾ ਵੀ ਜਿਹੜਾ ਉਹ ਸੁੱਧ ਬੁੱਧ ਗਵਾ ਬੈਠਾ, ਉਹਨੂੰ ਪਤਾ ਹੀ ਨਹੀਂ ਕੁਝ, ਕੁਛ ਹੀ ਨਹੀਂ ਪਤਾ। ਹੁਣ ਵੀ ਤੁਸੀਂ ਲੰਘੇ ਹੀ ਹੈ, ਤੁਸੀਂ ਆਪ ਵੀਡੀਓ ਵਿੱਚੋਂ ਤੁਸੀਂ ਦੇਖ ਰਹੇ ਹੋ, ਉੱਪਰੋਂ ਦੀ ਮੈਂ ਆਪ ਸੁਣ ਰਿਹਾ ਵੀ ਕੋਹਲੀ ਸਾਹਿਬ ਆਣ ਕੇ ਬਚਾ ਲੈਣਗੇ। ਯਾਰ ਕਿਹੜੀ ਗੱਲ ਹੋ ਗਈ ਇੱਥੇ?
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ? ਜਿਸ ਤਰ੍ਹਾਂ ਪੁਲਿਸ ਨੂੰ ਲੈ ਕੇ ਗਈ ਹੈ ਇੱਥੋਂ ਦੀ, ਸਖਤ ਸੁਰੱਖਿਆ ਦੇਖੀ ਹੈ ਇੱਥੇ ਪੁਲਿਸ ਦਿਖੀ ਹੈ, ਇੱਥੇ ਲੈ ਕੇ ਗਈ ਹੈ ਉਹਨੂੰ ਕੱਢ ਕੇ।
ਕਤਲ ਦਾ ਪਰਚਾ
ਸਾਨੂੰ ਤਾਂ ਜੀ ਸਾਨੂੰ ਤਾਂ ਇਸ ਟਾਈਮ ਕੋਈ ਵਿਸ਼ਵਾਸ ਨਹੀਂ। ਅਸੀਂ ਤਾਂ ਕਹਿ ਰਹੇ ਚਾਬੀਆਂ ਲੈ ਕੇ ਜਾਓ, ਪੁਲਿਸ ਵਾਲੇ ਕੋਈ ਕਾਰਵਾਈ ਨਹੀਂ ਕਰ ਰਹੇ, ਉਹ ਦੁਕਾਨਾਂ 'ਚ ਚਾਬੀਆਂ ਲੈ ਕੇ ਜਾਓ ਇਹਨਾਂ ਦੀ। ਅਸੀਂ ਤਾਂ ਕਹਿ ਰਹੇ ਹਾਂ ਵੀ ਸਵੇਰੇ ਕੋਈ ਏਦਾਂ ਹੀ ਕਾਰਵਾਈ ਨਾ ਹੋਵੇ ਵੀ ਤੁਸੀਂ ਚਾਬੀਆਂ ਨਾਲ ਲੈ ਕੇ ਜਾਓ। ਪੁਲਿਸ ਪ੍ਰਸ਼ਾਸਨ ਲਈ ਵੀ ਕੋਈ ਚਾਬੀ ਨਹੀਂ ਲੈ ਰਹੀ ਉਹਨਾਂ ਤੋਂ, ਕੋਈ ਕੁਛ ਨਹੀਂ ਕਰ ਰਹੀ, ਚਾਬੀਆਂ ਉੱਥੇ ਪਈਆਂ ਉਹ ਪਿੱਛੇ।
ਤਾਂ ਇਹ ਇਹ ਤਸਵੀਰ ਜਿਹੜੀ ਹੈ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਜਿਹੜਾ ਦੁਕਾਨਾਂ ਦੇ ਬਾਹਰ ਜਿਹੜਾ ਵੱਡਾ ਹੰਗਾਮਾ
ਕਰ ਰਹੇ ਨੇ, ਇਹ ਸਾਰਾ ਡਰਾਮਾ ਕਰ ਰਹੇ ਨੇ। ਇਹਨਾਂ ਨੂੰ ਕਿਸੇ ਨੇ ਹੱਥ ਵੀ ਨਹੀਂ ਲਾਇਆ, ਪੂਰੀ ਸੰਗਤ ਗਵਾਹ ਹੈ। ਇਹ ਸਭ ਡਰਾਮਾ ਕਰ ਰਹੇ ਆ, ਨਾਟਕ ਕਰ ਰਹੇ ਨੇ।
ਇਹ ਕਿੰਨੀ ਦੇਰ ਹੋ ਗਈ ਮਤਲਬ ਪਏ ਨੇ? ਦੇਖ ਮਰ ਗਿਆ ਦੇਖ।
ਕਿਸੇ ਵੀ ਸੰਗਤ ਨੂੰ ਪੁੱਛ ਲਓ।
ਦੇਖ ਡਰਾਮੇ
ਤਾਂ ਇਹ ਤਸਵੀਰਾਂ ਜਿਹੜੀਆਂ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਦੇ ਬਾਹਰ ਦੀਆਂ ਨੇ। ਤੁਸੀਂ ਇਹ ਦੇਖੋ ਕਿ ਇੱਥੇ ਸੰਗਤਾਂ ਜਿਹੜੀਆਂ ਇਕੱਠੀਆਂ ਹੋਈਆਂ ਪਈਆਂ ਨੇ, ਰੋਸ ਜਿਹੜਾ ਉਹਨਾਂ ਦੇ ਵਿੱਚ ਪਾਇਆ ਜਾ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਇਸ ਦੇ ਉੱਪਰ ਜਿਹੜੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜਾ ਹਾਦਸਾ ਹੋਇਆ ਉਸ ਵਿੱਚ ਕਈ ਲੋਕ ਜ਼ਖਮੀ ਹੋਏ ਨੇ। ਉਸ ਦੀ ਜਿਹੜੀ ਹੁੱਲੜਬਾਜ਼ੀ ਦੇ ਚੱਕਰ 'ਚ ਜਿਹੜਾ ਕਈ ਲੋਕ ਜਿਹੜੇ ਇੱਥੇ ਜ਼ਖਮੀ ਹੋ ਗਏ ਨੇ। ਤਾਂ ਕਹਿ ਸਕਦੇ ਹਾਂ ਜਿਹੜੇ ਇਹ ਤੁਸੀਂ ਬਜ਼ੁਰਗ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇਹਨਾਂ ਦਾ ਹੀ ਉਹ ਬੇਟਾ ਸੀਗਾ ਜਿਸ ਦੇ ਵੱਲੋਂ ਇਹ ਸਾਰਾ ਕਾਰਾ ਕੀਤਾ ਗਿਆ। ਕਹਿ ਸਕਦੇ ਹਾਂ ਕਿ ਇਹ ਇਹ ਤਸਵੀਰ ਤੁਸੀਂ ਦੇਖੋ ਕਿ ਜਿਹੜਾ ਇੱਥੇ ਕਿਸ ਤਰ੍ਹਾਂ ਜਿਹੜਾ ਇਹ ਬਜ਼ੁਰਗ ਜਿਹੜੇ ਨੇ ਨੀਚੇ ਲੇਟੇ ਹੋਏ ਨਜ਼ਰ ਆ ਰਹੇ ਨੇ। ਤਾਂ ਕਹਿ ਸਕਦੇ ਹਾਂ ਕਿ ਇਹ ਗੁਰਦੁਆਰਾ ਸ਼੍ਰੀ ਦੁੱਖਨਿਵਾਰਨ ਸਾਹਿਬ ਦੇ ਬਾਹਰ ਦੀਆਂ ਤਸਵੀਰਾਂ ਨੇ। ਤੁਸੀਂ ਦੇਖ ਰਹੇ ਹੋ ਕਿ ਪੁਲਿਸ ਜਿਹੜੀ ਇੱਥੇ ਨਜ਼ਰ ਆ ਰਹੀ ਹੈ, ਪੁਲਿਸ ਜਿਹੜੀ ਹੁਣ ਇਹਨਾਂ ਨੂੰ ਵੀ ਜਿਹੜਾ ਥਾਣੇ ਲੈ ਕੇ ਜਾਵੇਗੀ। ਤਾਂ ਕਹਿ ਸਕਦੇ ਹਾਂ ਕਿ ਇਹ ਤਸਵੀਰਾਂ ਨੇ ਗੁਰਦੁਆਰਾ ਸ਼੍ਰੀ ਦੁੱਖਨਿਵਾਰਨ ਸਾਹਿਬ ਦੇ ਬਾਹਰ ਦੀਆਂ, ਇਹ ਤਸਵੀਰਾਂ ਨੇ ਜਿਹੜੀਆਂ ਤੁਸੀਂ ਦੇਖ ਪਾ ਰਹੇ ਹੋ ਕਿ ਇੱਥੇ ਵੱਡਾ ਹੰਗਾਮਾ ਜਿਹੜਾ ਇਸ ਵਕਤ ਹੋਇਆ। ਕਹਿ ਸਕਦੇ ਹਾਂ ਕਿ ਇੱਥੇ ਇੱਕ ਬਲੈਰੋ ਗੱਡੀ ਨੇ ਜਿਹੜਾ ਕਈ ਲੋਕਾਂ ਨੂੰ ਜ਼ਖਮੀ ਕੀਤਾ। ਉਹਨਾਂ ਦੇ ਵਿੱਚ ਕਹਿ ਸਕਦੇ ਹਾਂ ਜਿਹੜੇ ਇੱਥੇ ਬੈਠੇ ਹੋਏ ਸੀ ਗੁਰਦੁਆਰਾ ਸਾਹਿਬ ਦੇ ਬਾਹਰ, ਉਹ ਵੀ ਜ਼ਖਮੀ ਹੋਏ ਨੇ। ਦੂਜੇ ਪਾਸੇ ਜੇਕਰ ਗੱਲ ਕਰ ਲਈਏ, ਦੁਕਾਨਦਾਰ ਸੀਗੇ ਜਿਹੜੇ ਨਾਲ ਦੀ ਦੁਕਾਨ ਦੇ ਨਾਲ ਜਿਨ੍ਹਾਂ ਨਾਲ ਦੁਸ਼ਮਣੀ ਸੀਗੀ, ਤਾਂ ਉਹ ਵੀ ਇਸ ਦੇ ਵਿੱਚ ਜਿਨ੍ਹਾਂ ਦੇ ਉਹਨਾਂ ਦੇ ਕੱਪੜੇ ਫਟੇ ਹੋਏ ਨਜ਼ਰ ਆਏ ਨੇ। ਦੂਜੇ ਪਾਸੇ ਉਹ ਜ਼ਖਮੀ ਨਜ਼ਰ ਆ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਜਿਹੜੇ ਕਹਿ ਸਕਦੇ ਹਾਂ ਰਿਲੇਟਿਵ ਸੀਗੇ, ਉਹਨਾਂ ਦੀ ਕੁੱਟਮਾਰ ਕੀਤੀ ਗਈ, ਉਹਨਾਂ ਦੇ ਉੱਪਰ ਗੱਡੀ ਚੜਾ ਦਿੱਤੀ ਗਈ, ਉਹ ਰਜਿੰਦਰਾ ਦੇ ਵਿੱਚ ਦਾਖਲ ਨੇ। ਜਿਸ ਤਰ੍ਹਾਂ ਹੁਣ ਇੱਕ ਵਿਅਕਤੀ ਜਿਹੜੇ ਇੱਥੇ ਪਹੁੰਚਦੇ ਨੇ, ਉਹਨਾਂ ਨੇ ਦੱਸਿਆ ਹੈ ਕਿ ਸੱਤ ਦੇ ਕਰੀਬ ਜਿਹੜੇ ਲੋਕ ਇਸ ਵਿੱਚ ਜ਼ਖਮੀ ਹੋਏ ਨੇ, ਜਿਹੜੇ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਨੇ।
ਦੂਜੇ ਪਾਸੇ ਅ, ਦੁਕਾਨਦਾਰ ਜਿਹੜੇ ਇੱਥੇ ਮੌਜੂਦ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰ ਦੇਖੋ ਕਿ ਗੁਰਦੁਆਰਾ ਸ਼੍ਰੀ ਦੁਖਨੀਵਾਰਨ ਸਾਹਿਬ ਦੇ ਬਾਹਰ ਦੀ ਇਹ ਤਸਵੀਰ ਹੈ, ਜਿੱਥੇ ਹੁਣੀ ਜਿਹੜਾ ਕਹਿ ਸਕਦੇ ਹਾਂ ਕਿ ਇੱਕ ਵੱਡਾ ਹੰਗਾਮਾ ਜਿਹੜਾ ਹੁੰਦਾ ਹੋਇਆ ਨਜ਼ਰ ਆਇਆ ਹੈ। ਤਾਂ ਦੂਜੇ ਪਾਸੇ ਤੁਸੀਂ ਇਹ ਤਸਵੀਰਾਂ ਜਿਹੜੀਆਂ ਨੇ ਉਹ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ ਕਿ ਕਿਸ ਤਰ੍ਹਾਂ ਇਸੀ ਦੁਕਾਨਾਂ ਦੇ ਵਿਚਾਲੇ ਜਿਹੜੀ ਦੋ ਦੁਕਾਨਾਂ ਤੁਹਾਨੂੰ ਨਜ਼ਰ ਆ ਰਹੀਆਂ, ਸਭ ਤੋਂ ਪਹਿਲੀ ਦੁਕਾਨ ਜਿਹੜੀ ਇਹ ਸੀਗੀ ਤੇ ਦੂਜੀ ਦੁਕਾਨ ਜਿਹੜੀ ਉਹ ਜਿਹੜੀ ਨਾਲ ਦੀ ਦੁਕਾਨ ਤੁਹਾਨੂੰ ਨਜ਼ਰ ਆ ਰਹੀ, ਜਿੱਥੇ ਟੁੱਟ ਭੱਜ ਜਿਹੜੀ ਹੈ ਨਜ਼ਰ ਆ ਰਹੀ ਹੈ, ਤਾਂ ਉਹ ਦੁਕਾਨ ਸੀਗੀ। ਤਾਂ ਇਹ ਦੁਕਾਨ ਦੋ ਦੁਕਾਨਾਂ ਦੇ ਵਿਚਾਲੇ ਜਿਹੜੀ ਹੈ ਝੜਪ ਹੁੰਦੀ ਹੈ। ਝੜਪ ਤੋਂ ਬਾਅਦ ਜਿਹੜੀ ਇੱਥੇ ਬਲੈਰੋ ਗੱਡੀ ਹੈ ਉਹ ਘੁਮਾਈ ਜਾਂਦੀ ਹੈ ਤੇਜ਼ ਰਫ਼ਤਾਰ ਦੇ ਨਾਲ, ਜਿਸ ਵਿੱਚ ਕਈ ਲੋਕ ਜਿਹੜੇ ਜ਼ਖਮੀ ਹੋਏ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਇਹ ਜਿਹੜਾ ਨੁਕਸਾਨ ਜਿਹੜਾ ਇੱਥੇ ਹੋਇਆ, ਨੁਕਸਾਨ ਕਿੰਨਾ ਕੁ ਹੋ ਗਿਆ ਇੱਥੇ? ਜੇਕਰ ਨੁਕਸਾਨ ਦੀ ਗੱਲ ਕਰੀਏ, ਨੁਕਸਾਨ ਕਿੰਨਾ ਕੁ ਹੋਇਆ ਦੁਕਾਨ ਦੇ?
ਬਹੁਤ ਨੁਕਸਾਨ ਹੋਇਆ। ਮੇਰਾ ਪਿਓ ਪਾਈ ਜਾ, ਮੈਨੂੰ ਪਤਾ ਅਸੀਂ ਕਿਵੇਂ, ਮੇਰਾ ਪਿਓ ਪਾਈ ਜਾਏ, ਅਸੀਂ ਕਿਵੇਂ, ਸਾਡਾ ਦੋ ਚਾਰ ਬੰਦੇ ਨੇ ਇਹਨੇ ਸਾਰੇ ਸ਼ੀਸ਼ੇ ਵਗੈਰਾ ਤੋੜਤੇ ਨੇ, ਹਨਾ। ਇਹ ਦੁਕਾਨ ਦੇਖੋ, ਐਸਜੀਪੀਸੀ ਦੀ ਐਕਟਿੰਗ ਦੇਖੋ ਕਰਦਾ ਪਿਆ। ਇਹਨਾਂ ਕੋਲ ਦੁਕਾਨ ਲੈ ਲਈ ਤੇ ਜਾਵੇ। ਮੇਰੇ ਪਿਓ ਤੇ ਦੇਖੋ, ਇਹ ਮੇਰੀ ਮੰਮੀ ਹੈ, ਦੇਖੋ ਇਹ ਦੁਕਾਨ ਪੰਜ ਵਜੇ ਖੋਲਦੇ ਹੈਗੇ ਨੇ। ਸਾਡੇ ਕੋਲ ਕੋਈ ਸਮਾਨ ਨਹੀਂ, ਕੁਛ ਨਹੀਂ ਹੈਗਾ। ਮੇਰਾ ਪਿਓ ਪਾਈ ਜਾ ਪੀਜੀਆਈ ਉਹਨਾਂ ਦਾ ਹੁਣੇ ਉਹ ਬਹੁਤ ਬਹੁਤ ਵਾਰੀ ਧਮਕੀ ਦੇ ਚੁੱਕੇ, ਬਹੁਤ ਵਾਰੀ।
ਪਹਿਲਾਂ ਵੀ ਉਹਨਾਂ ਨੇ ਕੋਈ ਧਮਕੀ ਵਗੈਰਾ ਦਿੱਤੀ ਸੀਗੀ? ਕਿਸ ਗੱਲ ਦੀ ਸੀਗੀ?
ਦੁਕਾਨ ਬੰਦ ਕਰ ਰਿਹਾ ਸੀ ਕਿ ਕਸਟਮਰ ਕਿਉਂ ਆ ਗਿਆ ਇਹਨਾਂ ਕੋਲ, ਬਸ ਇੰਨੀ ਕੁਝ ਗੱਲ, ਉਹਦਾ ਦਿਮਾਗ ਉਹ ਲੈ ਗਈ।
ਪਹਿਲੀ ਵਾਰ ਲੜਾਈ ਹੋਈ ਹੈ ਜਾਂ ਪਹਿਲਾਂ ਵੀ ਹੁੰਦੀ ਸੀ?
ਪਹਿਲਾਂ ਵੀ ਹੋਈ ਹੈ, ਪਹਿਲਾਂ ਵੀ ਹੋਈ ਹੈ, ਪਹਿਲਾਂ ਵੀ ਬਹੁਤ ਵਾਰੀ ਹੋਈ ਹੈ। ਪਰ
ਇਹ ਸਾਰੀ ਦੁਕਾਨ ਦੇ ਵਿੱਚ ਮਤਲਬ ਕਿ ਭੰਨ ਤੋੜ ਕਰਤੀ ਇਹ ਸਾਰੀ, ਹਨਾ?
ਭੰਨ ਤੋੜ ਕਰਤੀ ਔਰ ਮੁੰਡੇ ਨੂੰ ਹਮਲਾ ਮਾਰਨ ਲੱਗਾ ਸੀ ਅੱਜ। ਇਹ ਦੇਖੋ ਗੰਡਾਸਾ, ਇਸ ਨਾਲ ਮਾਰਨ ਲੱਗਾ ਸੀ।
ਕਿਹੜਾ ਦੁਕਾਨ?
ਇਹ ਇਸ ਦੀ ਵੀਡੀਓ ਵੀ ਬਣੀ ਹੋਈ ਹੈ। ਇਹ ਦੇਖੋ, ਇਸ ਨਾਲ ਮਾਰਨ ਲੱਗਾ ਸੀ ਮੰਮੀ ਉਹ। ਹਾਂ।
ਇਹ ਕਿੱਥੋਂ ਲੈ ਕੇ ਆਇਆ ਚੱਕ ਕੇ? ਉਹ ਲੈ ਕੇ ਕਿੱਥੋਂ ਆਇਆ ਚੱਕ ਕੇ?
ਆਪਣੀ ਦੁਕਾਨ ਤੋਂ। ਉਹ ਹਿੰਮਤ ਨੇ ਬਚਾਇਆ ਹੈ, ਸਾਰੇ ਦੋਸਤ ਨੇ ਪਾਰਕ ਨਾਲ।
ਤੁਹਾਡੇ ਹਸਬੰਡ ਵੀ ਜ਼ਖਮੀ ਹੋਏ ਆ?
ਮੇਰੇ ਹਸਬੰਡ ਐਡਮਿਟ ਨੇ ਉੱਥੇ ਰਜਿੰਦਰਾ ਚ। ਅਗਰ ਉਹਨੂੰ ਕੁਝ ਹੋ ਗਿਆ, ਮੈਂ ਇਹਦੇ ਪਿਓ ਨੂੰ ਨਹੀਂ ਛੱਡਾਂਗੀ। ਉਹਨੇ ਮੰਮੀ ਗੱਡੀ ਚੜਾਤੀ ਸਾਰਿਆਂ ਤੇ, ਸੀਰਤ ਬਚ ਗਈ ਤੇ ਉਹ ਸੰਨੀ ਦੀ ਦੋਨੋਂ ਲੱਤਾਂ ਟੁੱਟੀਆਂ ਪਈਆਂ ਨੇ।
ਤੁਹਾਨੂੰ ਪਤਾ ਨਹੀਂ ਲੱਗਿਆ ਜੀ ਐਡਾ ਵੱਡਾ ਹਾਦਸਾ ਹੋ ਗਿਆ?
ਮੇਰੀ ਮੰਮੀ
ਨਹੀਂ, ਇਹ ਹੁਣੇ ਕਿਸੇ ਨੇ ਆਵਾਜ਼ ਮਾਰ ਕੇ ਦੱਸਿਆ ਤੁਹਾਡੇ ਬੇਟੇ ਦੀ ਲੜਾਈ ਹੋ ਗਈ ਹੈ।
ਦੇ ਮਰੀਜ਼ ਨੇ, ਮੇਰੇ ਪਾਪਾ ਦੀ ਲੱਤ ਟੁੱਟੀ ਪਈ ਹੈਗੀ ਹੈ। ਲੱਤ ਕੀ ਤੋੜਤੀ, ਉਹ ਉਹਨਾਂ ਦੇ ਅਪਾਹਿਜ ਹੋ ਚੁੱਕੇ ਨੇ ਉਹ।
ਹੁਣ ਕੀ ਚਾਹੁੰਦੇ ਹੋ, ਪੁਲਿਸ ਕਿਸ ਤਰ੍ਹਾਂ ਦੀ ਕਾਰਵਾਈ ਕਰੇ? ਜਿਸ ਤਰ੍ਹਾਂ ਪੁਲਿਸ ਇੱਥੇ ਵੱਡੀ ਗਿਣਤੀ 'ਚ ਨਜ਼ਰ ਆਈ, ਉਹਨੂੰ ਕੱਢ ਕੇ ਲੈ ਕੇ ਗਈ ਹੈ ਇੱਥੋਂ ਦੀ।
ਕੱਢ ਕੇ ਲੈ ਗਈ, ਉਹਨੂੰ ਅੰਦਰ ਹੀ ਰੱਖੇ, ਇਹਦੀ ਦੁਕਾਨ ਨਹੀਂ ਖੁੱਲਣੀ ਚਾਹੀਦੀ। ਇਸ ਕੋਲ ਦੁਕਾਨ ਵੀ ਲੈ ਲਵੇ, ਮੇਰੇ ਭਰਾ ਦੀ ਸੇਫਟੀ ਨਹੀਂ ਹੈ ਬਿਲਕੁਲ ਵੀ। ਔਰ ਸਾਡੀ ਪੂਰੀ ਭਰਪਾਈ ਕਰੇ। ਇਹ ਸਾਨੂੰ ਜੋ ਵੀ ਟੁੱਟਿਆ ਨਾ, ਜੋ ਵੀ ਟੁੱਟਿਆ।
ਤੁਸੀਂ ਇਹ ਦੇਖੋ, ਇੱਕ ਵਾਰੀ ਤਸਵੀਰ ਦੇਖੋ ਕਿ ਇੱਥੇ ਜਿਹੜੇ ਸ਼ੀਸ਼ੇ ਨੇ ਅੰਦਰ ਉਹ ਵੀ ਤੋੜੇ ਗਏ ਨੇ। ਕਿਸ ਤਰ੍ਹਾਂ ਤੋੜੇ ਗਏ ਸੀਗੇ? ਮਤਲਬ ਕਿ ਇੱਟਾਂ ਉੱਟਾਂ ਮਾਰੀਆਂ ਜਾਂ ਕਿਸ ਤਰ੍ਹਾਂ?
ਇੱਟਾਂ ਮਾਰੀਆਂ, ਗੰਡਾਸੀਆਂ ਮਾਰੀਆਂ। ਉਹਨੇ ਪੂਰਾ ਮੇਰੇ ਭਰਾ ਤੇ ਹਮਲਾ ਕੀਤਾ, ਸ਼ੀਸ਼ਿਆਂ ਤੇ ਹਮਲਾ ਕੀਤਾ, ਸਾਰੀਆਂ ਫੋਟੋਆਂ ਫੁਟਵਾਂ ਤੇ ਵੀ ਹਮਲਾ ਕੀਤਾ, ਸਭ ਤੋੜਤਾ।
ਕਿ ਐਡੀ ਵੱਡੀ ਘਟਨਾ ਕਰਨੀ ਗੁਰਦੁਆਰਾ ਸਾਹਿਬ ਦੇ ਬਾਹਰ, ਮੈਂ ਕਹਿੰਦਾ ਕਿ ਬੜੀ ਸ਼ਰਮਨਾਕ ਹੈ ਇੱਥੇ ਇੱਕ ਐਡੀ ਗੰਦੀ ਕਰਤੂਤ ਕਰਨੀ।
ਇਹ ਵੀ ਨਹੀਂ ਕਿ ਇਹਨਾਂ ਦੀ ਕੋਈ ਬੋਲ ਚਾਲ ਹੈ ਜਾਂ ਕੁਛ ਕੁਛ ਵੀ ਨਹੀਂ। ਆਪਣਾ ਗਾਹਕ ਅਟੈਂਡ ਇਹ ਉਹ ਕਰਦਾ, ਇਹ ਕਰਦਾ ਹੈ। ਸਾਡਾ ਕੰਮ ਇਹ ਹੈ ਕਿ ਅਸੀਂ ਦੋ ਪੈਸੇ ਰੋਟੀ ਕਮਾਣੀ ਹੁੰਦੀ ਹੈ। ਉਹ ਵਾਜਾ ਮਾਰਨ ਚ ਸੜ ਗਿਆ ਬਸ ਇੰਨੇ ਚ।
ਲੱਗਦਾ ਕਿ ਆਪਾਂ ਜਿਸ ਤਰ੍ਹਾਂ ਲੋਕਾਂ ਦੇ ਉੱਪਰ ਜਿਸ ਤਰ੍ਹਾਂ ਉਂਗਲਾਂ ਚੱਕਦੇ ਸੀਗੇ ਕਿ ਬਈ ਉਹ ਐਦਾਂ ਕਰ ਗਿਆ ਗੁਰਦੁਆਰਾ ਸਾਹਿਬ ਦੇ ਵਿੱਚ, ਲੇਕਿਨ ਗੁਰਦੁਆਰਾ ਸਾਹਿਬ ਦੇ ਬਾਹਰ ਇਸ ਤਰ੍ਹਾਂ ਇਹਨਾਂ ਨੇ ਕਰਨਾ, ਇਹ ਤਾਂ ਬੜੀ ਵੱਡੀ ਬੜੀ ਵੱਡੀ ਕਹਿ ਸਕਦੇ।
ਇਹ ਗੁੰਡਾਗਰਦੀ ਹੈ। ਇਸਨੇ ਮੇਰੇ ਭਰਾ ਤੇ ਹਮਲਾ ਕੀਤਾ, ਇਹ ਗੁੰਡਾਗਰਦੀ ਹੈ। ਇਹਨੇ ਇੰਨਾ ਹਮਲਾ ਕਰਕੇ ਨਾ ਮੇਰੇ ਭਰਾ ਨੂੰ ਬਿਲਕੁਲ ਅੱਜ ਉਹਨੇ ਜਾਨੋਂ ਮਾਰਨ ਦੀ ਧਮਕੀਆਂ ਦਿੱਤੀਆਂ।
ਕੋਈ ਪੈਸੇ ਵਗੈਰਾ ਵੀ ਲੁੱਟੇ ਗਏ ਨੇ ਇੱਥੋਂ ਦੀ?
ਹਾਂਜੀ, ਸਭ ਕੁਝ ਲੈ ਗਿਆ ਉਹ। ਉਹ ਦੇਖੋ, ਉਹ ਦੇਖੋ, ਇਹ ਮੰਮੀ, ਇਹ ਨੀਚੇ ਰੱਖਾ ਪਿਆ ਨੇ।
ਹੂੰ, ਕੀ ਲੈ ਗਿਆ ਸੀ ਚੱਕ ਕੇ?
ਦੇਖੋ, ਜਿਹੜੇ ਦੋ ਪੈ- ਹਾਂਜੀ, ਇਹ ਦੇਖੋ, ਜੋ ਜੋ ਪੈਸੇ ਵੱਟੇ ਸੀ ਸਭ ਲੈ ਗਿਆ। ਪੈਸੇ ਵੀ ਲੋ- ਲੈ ਗਿਆ, ਸਾਰਾ ਸਮਾਨ ਸਭ ਕੁਝ ਤੋੜ ਕੇ ਲੈ ਗਿਆ। ਮੇਰਾ ਵੀ ਗੋਡੇ ਤੇ ਇੱਥੇ ਸੱਟ ਵੱਜੀ।